ਇਧਰਲੇ ਪਾਸੇ ਵੇਖਾਂਗੇ ਵੀ ਹਰਦਾਸਾ ਪਿੰਡ ਸਧਾਵੀ ਦਾ ਸਾਧੂ ਸਿੰਘ ਦਾ ਪੁੱਤਰ ਹਰਦਾਸੇ ਵਾਲਾ ਵੇਖਾਂਗੇ ਵੀ ਸੁੱਖ ਮੈਦਾਨ ਦੇ ਵਿੱਚ ਡਾਲੇ ਦੀ ਟੀਮ ਦੇ ਵੱਲੋਂ ਫਾਈਨਲ ਮੈਚ ਦੀ ਪਹਿਲੀ ਕਬੱਡੀ ਪਾਉਣ ਲਈ ਵਾਧਾ। ਉਧਰਲੇ ਪਾਸੇ ਚਾਰ ਜਾਫੀ ਹੈ, ਨਾਲ ਚਗਾਵੇਂ ਵਾਲੇ ਸਰਪੰਚਾਂ ਦਾ ਪੁੱਤ ਵੇਖਾਂਗੇ ਵੀ ਲਾਲੀ, ਪਰ ਪੁਆਇੰਟ ਵੇਖਾਂਗੇ ਵੀ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵੇਖਾਂਗੇ ਵੀ ਅਮਨ ਸੰਧੂ ਤੇ ਮਾਈਕ ਤੇ ਸੁੱਖਾ ਕੜਿਆਲਾ।
ਲਾਲ ਜੀ, ਅਮਨ ਸੰਧੂ ਮੇਰੇ ਵੀਰੋ ਕਬੱਡੀ ਪਾਉਣ ਦੇ, ਰਮਨ ਸੰਧੂ ਸਾਡਾ ਵੀਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਸਾਹਮਣੇ ਇੱਕ ਪਾਸੇ ਆਤਮਾ ਡਾਲੇ ਦੀ ਧਰਤੀ ਦਾ 2 ਨੰਬਰ ਤੇ ਜੋਰਾ ਸਿੰਘ ਦਾ ਪੁੱਤਰ ਇੰਦਰਜੀਤ ਨਾਉ ਹੈ, 3 ਨੰਬਰ ਤੇ ਗੁੱਗੂ ਡਾਲੇ ਦੀ ਧਰਤੀ ਦਾ ਤੇ ਦੂਜੀ ਕੰਨੀ ਤੇ ਮਨਪ੍ਰੀਤ ਡਾਲੇ ਵਾਲਾ ਮੇਰੇ ਵੀਰੋ। ਰੇਡ ਪੈਂਦੀ ਹੋਈ ਰਮਨ ਸੰਧੂ ਦੀ ਹੈ। ਚਾਰ ਜਾਫੀਆਂ ਦੇ ਵਿੱਚੋਂ ਆਤਮਾ ਡਾਲੇ ਵਾਲਾ ਟੁੱਟ ਕੇ ਪੈ ਗਿਆ ਟੱਪੜੀਆਂ ਦੇ ਕਬੱਡੀ ਕੱਪ ਦਾ ਬੈਸਟ ਜਾਫੀ ਮੋਟਰਸਾਈਕਲ ਦੇ ਨਾਲ ਤੇ ਪੁਆਇੰਟ ਮੇਰੇ ਵੀਰੋ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਰਮਨ ਸੰਧੂ। ਆ ਚੱਲਿਆ ਹਰਜੋਤ ਭਿੰਡਰਾਂ ਦੀ ਧਰਤੀ ਦਾ ਗੁੱਜਰਵਾਲ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਮੋਟਰਸਾਈਕਲ ਦੇ ਨਾਲ, ਸੁਖਣਵਾਲ ਦੇ ਕਬੱਡੀ ਕੱਪ ਦਾ ਬੈਸਟ ਰੇਡਰ ਮੋਟਰਸਾਈਕਲ ਦੇ ਨਾਲ, ਸਵੱਦੀ ਕਲਾਂ ਦੇ ਕਬੱਡੀ ਕੱਪ ਦਾ ਬੈਸਟ ਰੇਡਰ LED ਦੇ ਨਾਲ। ਸਾਹਮਣੇ ਲਾਲੀ ਚੁਗਾਵਾ ਨਾਲ ਕਾਲਾ ਮੇਰੇ ਵੀਰੋ, ਨਾਲ ਸ਼ਿੰਦੇ ਵਰਗੇ ਹੀਰੇ ਵਰਗੇ ਖੜੇ ਨੇ। ਆ ਲਾਲੀ ਚੁਗਾਵਾ ਵਾਲਾ ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ, ਲਾਲ ਪਰੀ ਵਰਗੀ। ਸੋਹਣਾ ਮੁਕਾਬਲਾ ਮੇਰੇ ਵੀਰੋ। ਸੋਨੀ ਦਾ ਮੋਬਾਈਲ ਡਿੱਗ ਪਿਆ ਮੇਰੇ ਵੀਰੋ, ਸੰਦੀਪ ਸੋਨੀ ਦਾ, ਜਿਹਨੂੰ ਲੱਭਿਆ ਉਹ ਦੇ ਦਿਓ। ਹੁਣ ਕਿਹਨੇ ਦੇਣਾ ਬਾਈ ਜੀ? ਲਓ ਜੀ, ਸਾਹਮਣੇ ਪਈ ਹੋਈ ਕਬੱਡੀ, ਕਹਿੰਦੇ ਨੇ ਵੀ ਗੱਗਾ ਬੋਨੇ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ। ਚਾਰ ਜਾਫੀ ਖੜੇ ਨੇ। ਇਹ ਆ ਮਨਪ੍ਰੀਤ ਡਾਲੇ ਦੀ ਧਰਤੀ ਦਾ ਰੇਡਰ, ਢਾਕ ਜਾਫੀ ਢਾਹ ਕੇ ਬਹਿ ਜੇ ਹਿੱਕ ਤੇ ਤੇ ਨਿਕਲ ਕੇ ਵਿਖਾਵੇ ਗੱਲ ਤਾਂ ਮੰਨੀਏ। ਤੇ ਪੁਆਇੰਟ ਜਿਹੜਾ ਇਹ ਡਾਲੇ ਵਾਲੇ ਮਨਪ੍ਰੀਤ ਦਾ, ਗੱਲ ਕਰੇਗਾ ਸਾਡਾ ਵੀਰ ਬਿੱਲਾ।
ਇਧਰਲੇ ਪਾਸੇ ਵੇਖਾਂਗੇ ਵੀ ਹਰਦਾਸੇ ਵਾਲਾ ਸੁੱਖ ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਾਧਾ ਕਿ ਟੀਵੀਆਂ ਅਖਬਾਰਾਂ ਵਿੱਚ ਨਾਮ ਬੋਲਦਾ, ਇੱਕ ਪਿੰਡ ਨਹੀਂ ਉਹ ਥਾਂ ਥਾਂ ਬੋਲਦਾ, ਕਿਹਦਾ ਪੋਤਾ ਕਿਹੜਾ ਇਹਦਾ ਪਿੰਡ ਯੋਧਿਆ, ਚੱਲਿਆ ਕਿਹੜੇ ਕੋਚ ਮਾਨ ਦਾ, ਕਿ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਵੀ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਲੋ ਪੁਆਇੰਟ ਵੇਖਾਂਗੇ ਵੀ ਸੁੱਖ ਨੇ ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵੇਖਾਂਗੇ ਵੀ ਧਾਵੀ ਖੋਸੇ ਰਣਧੀਰ ਵਾਲਾ ਵਾਧਾ। ਉਧਰਲੇ ਪਾਸੇ ਚਾਰ ਜਾਫੀ ਵੇਖਾਂਗੇ ਵੀ ਡਾਲੇ ਪਿੰਡ ਦੇ ਆਤਮੇ ਵਰਗੇ ਮਨਪ੍ਰੀਤ ਵਰਗੇ ਨਜ਼ਰੀ ਆ ਰਹੇ ਨੇ। ਵੇਖਾਂਗੇ ਵੀ ਟੱਪਰੀਆਂ ਦੇ ਕੱਪ ਦਾ ਬੈਸਟ ਜਾਫੀ ਆਤਮਾ ਡਾਲੇ ਵਾਲਾ, ਇਹ ਹੈ ਗੁੱਜਰਵਾਲ ਦੇ ਕੱਪ ਦਾ ਮੋਟਰਸਾਈਕਲ ਜੇਤੂ ਡਾਲੇ ਵਾਲਾ ਮਨਪ੍ਰੀਤ ਲਾ ਕੇ ਟੌਪ ਦਾ ਜੱਫਾ ਤੇ ਪੁਆਇੰਟ ਦਾ ਵਾਧਾ ਕਰਦਾ ਆਪਣੀ ਟੀਮ ਦੇ ਲਈ। ਮੇਰੇ ਸੋਨੀ ਦਾ ਫੋਨ ਜੀ ਨੂੰ ਲੱਭਿਆ, ਉਹ ਕਿਰਪਾ ਕਰਕੇ ਪਹੁੰਚਦਾ ਕਰ ਦੇਵੇ। ਸੋਨੀ ਦਾ ਫੋਨ ਜਸਵੀਰ ਨੂੰ ਵੀ ਲੱਭਿਆ। ਇਧਰਲੇ ਪਾਸੇ ਵੇਖਾਂਗੇ ਵੀ ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਹਰਜੋਤ ਸਿੰਘ ਭਿੰਡਰਾਂ ਵਾਲਾ ਵਾਧਾ। ਉਧਰਲੇ ਪਾਸੇ
ਬਾਈ ਜੀ ਆ ਬੂਟਾ ਸਰਪੰਚ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸੱਜਣ ਹੈ, ਉਹਨਾਂ ਨੂੰ ਡਾਊਟ ਹੈ ਵੀ ਮੈਚ ਜਿਹੜਾ ਰਲ ਕੇ ਖੇਡਿਆ ਜਾ ਰਿਹਾ ਹੈ, ਇਹ ਸਾਡੇ ਬੂਟਾ ਸਰਪੰਚ ਜੀ ਕਹਿੰਦੇ ਨੇ। ਬਾਈ ਜੀ ਵਧੀਆ ਆਪਾਂ ਇਹ ਮੈਚ ਜਿਹੜਾ ਵਿਖਾਉਣਾ ਹੈ ਇਹ ਵੱਲੋਂ। ਹੈਲੋ, ਕੱਟ ਨਹੀਂ ਮਾਰਨਾ ਮੇਰੇ ਵੀਰੋ।
ਸਹੁੰ ਖਾਧੀ ਹੋਈ ਹੈ ਮੇਰੇ ਵੀਰੋ, ਮੁਕਾਬਲਾ ਜਿਹੜਾ ਪੂਰਾ ਫਸਮਾ ਜਿਹੜਾ ਲੱਗਣਾ ਚਾਹੀਦਾ ਹੈ, ਡਾਂਗਾਂ ਖੜਕਣੀਆਂ ਚਾਹੀਦੀਆਂ ਨੇ, ਲਾਹਾਂ ਨਹੀਂ ਖੱਟਣਾ ਮੇਰੇ ਵੀਰੋ। ਔਰ ਮੈਂ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ ਹਾਂ। ਲਓ ਜੀ, ਪੁਆਇੰਟਾਂ ਵਾਲੇ ਬਾਬੇ ਨੂੰ ਸਾਡੇ ਅੰਕਲ ਜੀ, ਕੀ ਨਾਂ ਜੀ ਸਾਡੇ ਅੰਕਲ ਜੀ, ਬਹੁਤ ਸਾਰਾ ਮਾਣ। ਉਹ ਫੋਨ ਗਵਾਚ ਗਿਆ ਸੰਦੀਪ ਸੋਨੀ ਦਾ ਬਾਈ ਜੀ, ਜਿਹਨੂੰ ਲੱਭ ਉਹ ਮੇਰੇ ਵੀਰੋ ਫੋਨ ਉਹਨੂੰ ਪਹੁੰਚਦਾ ਕਰ ਦੇਵੇ, ਇਹ ਮੇਰੀ ਬੇਨਤੀ ਹੈ। ਜਿਹਨੂੰ ਵੀ ਲੱਭਿਆ ਮੇਰੇ ਵੀਰੋ, ਸੰਦੀਪ ਸੋਨੀ ਦਾ ਫੋਨ ਹੈ ਜਿਹੜਾ ਕਾਕੇ ਵੀਰ ਗਵਾਚ ਗਿਆ ਹੈ। ਲਓ ਵੀ ਸਾਹਮਣੇ ਪਈ ਹੋਈ ਕਬੱਡੀ, ਰਮਨ ਸੰਧੂ ਗੱਗੂ ਡਾਲੇ ਵਾਲੇ ਨੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਹਰਜੋਤ ਭਿੰਡਰਾਂ ਦੀ ਧਰਤੀ ਦਾ ਮੇਰੇ ਵੀਰੋ। ਕਾਕਿਆ ਛੋਟੀ ਉਮਰੇ ਵੱਡੀ ਮੱਲ ਮਾਰੀ ਇਸ ਮੁੰਡੇ ਨੇ, ਚਾਰ ਜਾਫੀ ਨੇ। ਪਈ ਹੋਈ ਕਬੱਡੀ ਹਰਜੋਤ ਦੀ, ਕਾਲਾ ਨਾਲ ਖੋਸੇ ਰਣਧੀਰ ਦੀ ਧਰਤੀ ਦਾ। ਅੱਜ ਲਾਲੀ ਚੁਗਾਵਾਂ ਵਾਲਾ ਉਧਾਰਾ ਲਿਆ ਆ ਛਿੰਦਾ ਖੋਸੇ ਰਣਧੀਰ ਵਾਲਾ। ਜਦ ਹੋਇਆ ਫਾਈਨਲ ਮੈਚ ਤਾਂ ਹੱਥ ਦਿਖਾਏ ਪੱਪੂ ਨੇ।
ਇਧਰਲੇ ਪਾਸੇ ਵੇਖਾਂਗੇ ਵੀ ਭਿੰਡਰਾਂ ਵਾਲੇ ਹਰਜੋਤ ਨੇ ਪੁਆਇੰਟ ਦਾ ਵਾਧਾ ਕੀਤਾ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਭੋਨੇ ਵਾਲਾ ਗੱਗਾ, ਵੇਖਾਂਗੇ ਵਾਧਾ।
ਲਓ ਜੀ, ਅੰਗਰੇਜ਼ ਸਿੰਘ ਜੀ ਗੇਜਾ ਸਾਬਕਾ ਸਰਪੰਚ ਦੇ ਬਾਪੂ ਜੀ ਮਨਪ੍ਰੀਤ ਬਾਬਾ, ਵਾਹ ਜੀ ਵਾਹ, ਅੰਗਰੇਜ਼ ਗੇਜਾ ਸਰਪੰਚ ਦੇ ਬਾਬਾ ਜੀ ਮਨਪ੍ਰੀਤ ਡਾਲੇ ਵਾਲੇ ਦੇ ਲਈ 100 ਰੁਪਈਆ ਜਿਹੜਾ ਪਹੁੰਚਦਾ ਕਰਦੇ ਨੇ। ਲੈ ਵੀ ਡਾਲੇ ਵਾਲਿਆ, ਤੇਰਾ ਬੰਦਾ ਇੱਥੇ ਖੜਾ ਚਾਹੀਦਾ। ਠੀਕ ਹੈ ਜੀ। ਲਓ ਜੀ, ਅਗਲੇ ਸਾਲ ਦੀ ਗੱਲਾਂ ਜਿਹੜੀਆਂ ਇਹਨਾਂ ਗਰਾਊਂਡਾਂ ਦੇ ਵਿੱਚ ਜਿਹੜੀ, ਹਾਂਜੀ ਹਾਂਜੀ, ਅਗਲੇ ਸਾਲ ਮੇਰੇ ਵੀਰੋ ਬੂਟੇ ਸਰਪੰਚ ਦੀ ਅਗਵਾਈ ਦੇ ਹੇਠ ਨਵੀਂ ਕਮੇਟੀ ਦੀ ਇਹ ਚੋਣ ਹੋਵੇਗੀ, ਇਹ ਬੂਟੇ ਸਰਪੰਚ ਦਾ ਕਹਿਣਾ। ਲਓ ਜੀ, ਸਾਹਮਣੇ ਸੁੱਖ ਹਰਦਾਸੇ ਦੀ ਧਰਤੀ, ਸੋਹਣੀ ਖੇਡ ਆ ਮੇਰੇ ਵੀਰੋ, ਚਾਰ ਜਾਫੀ ਨੇ ਸੁੱਖ ਹਰਦਾਸੇ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ। ਵੇਖੋ ਕੌਣ ਜੱਫਾ ਲਾਉਂਦਾ। ਇਹ ਫਾਈਨਲ ਮੈਚ ਆ ਮੇਰੇ ਵੀਰੋ ਜਿਹਦਾ ਨਿਚੋੜ ਹੈ ਅੱਜ ਗੁਰਪਾਲ ਸਿੰਘ ਜੀ ਆਸਟ੍ਰੇਲੀਆ, ਰਾਜੂ ਮਨੀਲਾ, ਬਾਪੂ ਮਾਲਾ ਸਿੰਘ ਜੀ ਦੇਸ਼ ਭਗਤ ਦੇ ਪਰਿਵਾਰ ਵੱਲੋਂ ਪਹਿਲਾ ਇਨਾਮ ਦਿੱਤਾ ਜਾਣਾ ਹੈ। ਇਹ ਬੜੀ ਖੁਸ਼ੀ ਦੀ ਗੱਲ ਹੈ, ਮੈਂ ਵਧਾਈ ਦਿੰਦਾ ਮੇਰੇ ਵੀਰੋ ਦੇਸ਼ ਭਗਤ ਬਾਪੂ ਮਾਲਾ ਸਿੰਘ ਜੀ ਦਾ ਸਮੁੱਚਾ ਪਰਿਵਾਰ ਮੇਰੇ ਵੀਰੋ। ਔਰ ਨਿਰਮਲ USA ਵਾਲੇ ਸਾਡੇ ਵੀਰ, ਉਹਨਾਂ ਦਾ ਧੰਨਵਾਦ। ਲਾਭ ਕੈਨੇਡਾ, ਜੰਟਾ ਕੈਨੇਡਾ, ਸੇਵਕ ਕੈਨੇਡਾ, ਤਰਲੋਚਨ ਸਿੰਘ ਜੀ ਕੈਨੇਡਾ ਵਾਲੇ ਮੈਚ ਵੇਖ ਰਹੇ ਨੇ, ਜਿਨ੍ਹਾਂ ਨੇ ਬੜੇ ਮਾਨਾਂ ਵਾਲੀ ਗੱਲ ਕੀਤੀ ਹੈ। ਸਰਬਜੀਤ ਬਹਿਰੀਨ, ਪਵਿੱਤਰ ਬਾਈ ਨਾਰੇ ਮੇਰੇ ਵੀਰੋ ਮੈਚ ਵੇਖ ਰਹੇ ਨੇ, ਸਾਰਿਆਂ ਦਾ ਧੰਨਵਾਦ ਹੈ। ਜੰਟਾ ਬਹਿਰੀਨ। ਲਓ ਜੀ, ਮੈਚ ਸਮਾਪਤ ਹੈ। ਵਾਹ, ਲਓ ਜੀ, ਕਿਹੜੀ ਟੀਮ ਜਿੱਤ ਗਈ ਹੈ? ਲਓ ਜੀ, ਇਹਨਾਂ ਮੈਚਾਂ ਦੇ ਵਿੱਚ ਡਾਲਾ ਫਾਸਟ, ਖੋਸਾ ਰਣਧੀਰ ਸੈਂਕੜ, ਤਾੜੀ ਮਾਰ ਦਿਓ ਬਾਈ ਜੀ। ਠੀਕ ਹੈ ਜੀ। ਲਓ ਜੀ, ਲਓ ਜੀ, ਬੂਟੇ ਦੀ ਅਗਵਾਈ ਚ ਅਗਲੇ ਸਾਲ ਨਵੀਂ ਕਮੇਟੀ ਦੀ ਚੋਣ ਹੋਵੇਗੀ। ਬਹੁਤ ਮਿਹਰਬਾਨੀ। ਦੋਨੇ ਟੀਮਾਂ ਨਾਮ ਲੈ ਜਾਓ ਜੀ ਆਪਣਾ, ਦੋਨੇ ਟੀਮਾਂ। ਸਾਧੂ ਸਿੰਘ ਜੀ, ਆਪਾਂ ਇਨਾਮ ਦਈਏ।
ਬਾਈ ਜੀ ਜਿੰਨੇ ਵੀ ਸ਼ਰਾਬੀ ਬੰਦੇ ਉਹਨਾਂ ਨੂੰ ਬੇਨਤੀ ਹੈ ਬਾਈ ਜੀ, ਸੰਦੀਪ ਸੋਨੀ ਦਾ ਫੋਨ ਡਿੱਗ ਪਿਆ ਧੱਕਾ ਮੁੱਕੀ ਚ ਇੱਥੇ। ਉਹ ਬਾਈ ਜੀ ਫੋਨ ਜਿਹਨੂੰ ਲੱਭਿਆ ਉਹ ਫੋਨ ਵਾਪਸ ਕਰ ਦੇਵੇ ਸੋਨੀ ਦਾ। ਲੋਨੇ ਟੀਮਾਂ ਦੇ ਦੋ ਦੋ ਖਿਡਾਰੀ ਆ ਜਾਓ, ਬਾਹਲਿਆਂ ਨੂੰ ਆਉਣ ਦੀ ਲੋੜ ਨਹੀਂ, ਨਾਮ ਲੈ ਜਾਓ ਬਾਈ ਜੀ। ਬਾਈ ਜੀ ਹਾਂਜੀ ਨਿਬੜ ਗਿਆ ਜੀ। ਬਾਈ ਜੀ ਹੁਣ ਕੋਈ ਬਟੂਆ ਬੁਟੂਆ ਨਾ ਕਢਾ ਲਿਓ ਭੀੜ ਦੇ ਵਿੱਚ, ਬਾਅਦ ਦੇ ਵਿੱਚ ਨਾ ਗੀਸਿਆਂ 'ਤੇ ਹੱਥ ਮਾਰਿਓ, ਮੈਂ ਤਾਂ ਲੈ ਕੇ ਹੀ ਨਹੀਂ ਆਉਂਦਾ ਹੁੰਦਾ। ਹਾਂ ਲੈ ਵੀ ਇੰਦਰਜੀਤ ਨਾਮ ਲਓ ਆ ਕੇ। ਮਨਪ੍ਰੀਤ ਵੀਰੇ ਵਧਾਈਆਂ ਤੈਨੂੰ। ਆ ਨਾਮ ਦਿਓ ਜੀ ਬੂਟਾ ਜੀ, ਆ ਸਾਧੂ ਸਿੰਘ ਜੀ, ਸਾਧੂ ਸਿੰਘ ਜੀ, ਆ ਟੀਮਾਂ ਆ ਗਈਆਂ, ਨਾਮ ਦਿਓ। ਕੰਮ ਐਵੇਂ ਆਪਾਂ ਗੱਲ ਨਾ ਵਧਾਓ। ਲਓ ਕੱਪ ਲਿਆਓ ਜੀ, ਕਿਹੜੇ ਆ ਕੱਪ ਲਿਆਓ ਬਾਈ ਜੀ, ਕਿਸੇ ਦਾ ਬਟੂਆ ਨਿਕਲ ਗਿਆ ਕੋਈ ਵਾਰ ਨਹੀਂ ਹੋਵੇਗਾ। ਆ ਲਿਆਓ। ਰੂਪੀ ਸਰਪੰਚ ਸਾਡਾ ਵੀਰ ਦਿਦਾਰੇ ਵਾਲਾ ਪਿੰਡ ਹੈ, ਬੜਾ ਮਸ਼ਹੂਰ ਨਗਰ ਖੇੜਾ ਦਿਦਾਰੇ ਵਾਲਾ ਵੀਰੇ ਵੀਰੋ, ਪ੍ਰੀਤ ਦਿਦਾਰੇ ਵਾਲੀਆਂ ਤੇਰਾ ਗਰਾਈ ਹੈ। ਰੂਪੀ ਸਰਪੰਚ ਦਾ ਧੰਨਵਾਦ ਹੈ। ਲਓ ਜੀ ਜਿੱਤੀ ਟੀਮ ਨੂੰ ਵਧਾਈ, ਗੁਰਮੀਤ ਸਿੰਘ ਜੀ ਕਾਕਾ ਪ੍ਰਧਾਨ, ਰੂਪੀ ਦਿਦਾਰੇ ਵਾਲੀਆ ਸਰਪੰਚ ਸਾਡਾ ਵੀਰ ਉਹਦੇ ਵੱਲੋਂ ਵੀ ਵਧਾਈ ਹੈ। ਬੂਟੇ ਸਰਪੰਚ ਵੱਲੋਂ ਵਧਾਈ, ਪੱਪੂ ਜੀ ਪ੍ਰਧਾਨ ਵੱਲੋਂ ਵਧਾਈ। ਪੱਪੂ ਬਾਈ ਜੀ ਆ ਗਏ ਆ ਜੀ, ਆ ਗਏ ਬਾਈ ਜੀ। ਕੋਈ ਬਟੂਆ ਬੁਟੂਆ ਨਾ ਕੱਢ ਲਿਓ ਕਿਸੇ ਦਾ, ਉਹ ਨਾ ਹੋਵੇ ਰੌਲਾ ਪਈ ਜਾਵੇ। ਆ ਮੇਰੇ ਖਿਆਲ ਚ ਨਿਕਲਣ ਲੱਗ ਗਏ ਆ ਬਟੂਏ, ਇੱਕ ਦਾ ਤਾਂ ਨਿਕਲ ਗਿਆ। ਚਲੋ ਜੀ, ਹਾਂ ਆ ਬਾਪੂ ਦਾ ਗੀਸਾ ਹੀ ਖਾਲੀ ਪਿਆ। ਹਾਂ ਆ ਬਾਈ ਜੀ ਕੱਪ ਦੇਣ ਜਾ ਰਹੇ ਆ। ਸਾਰੇ ਮੇਲੇ ਦਾ ਸਵਾਦ ਖਰਾਬ ਹੋ ਗਿਆ ਬਾਈ ਜੀ। ਕਿੱਥੇ ਆਹ ਹੀ ਕੱਪ ਸ਼ਾਨ ਦੇ ਨਾਲ ਦੇਣਾ ਸੀ ਤੇ ਮੈਚ ਵੀ 5 ਮਿੰਟ ਵੱਧ ਚੱਲਣਾ ਸੀ। ਲਓ ਜੀ ਉਧਰ ਗਰੁੱਪ ਫੋਟੋ ਹੋ ਰਹੀ ਹੈ ਬਾਈ ਜੀ, ਫੋਟੋ ਕਰਾ ਲਓ। ਬੂਟੇ ਬਾਈ ਆਏ ਨਾ ਕਰੋ ਯਾਰ। ਲਓ ਜੀ ਜਿੰਨੇ ਵੀ ਮੇਰੇ ਵੀਰ ਪੈਗ ਸ਼ੈਗ ਲਾਈ ਫਿਰਦੇ ਉਹਨਾਂ ਨੂੰ ਬੇਨਤੀ ਹੈ ਬਾਈ ਜੀ ਸਾਈਡ ਤੇ ਹੋ ਜਾਓ। ਉਹ ਬਾਈ ਜੀ ਆਏ ਨਾ ਕਰੋ ਯਾਰ। ਗਵਾਚ ਗਿਆ ਜਗਸੀਰ ਸਾਡਾ ਵੀਰ, ਉਹਦੇ ਕੋਲੇ ਮੋਬਾਈਲ ਆਇਆ ਕਿਸੇ ਵੀਰ ਦਾ, ਉਹ ਜਿਹਦਾ ਵੀ ਹੈਗਾ। ਸੋਨੀ ਦਾ ਮੋਬਾਈਲ ਲੱਭ ਗਿਆ। ਅੱਛਾ ਜਗਸੀਰ ਕੋਲੇ ਮੋਬਾਈਲ ਹੈ ਸੋਨੀ ਦਾ, ਐਵੇਂ ਹੀ ਆਵਾਜ਼ਾਂ ਦਵਾਈ ਜਾਂਦੇ ਆ। ਲਓ ਜੀ ਉਹ ਚੱਲ ਠੀਕ ਆ, ਕੋਈ ਨਹੀਂ ਆ ਜਾਊਗਾ ਜਗਸੀਰ ਘਰ ਦਾ ਹੀ ਬੰਦਾ। ਬਾਈ ਜੀ ਉਧਰ ਨਾਮ ਲੈ ਲਓ, ਦੂਜੀ ਟੀਮ ਨੂੰ ਵੀ ਦੇ ਦਿਓ ਜੀ, ਖੋਸੇ ਰਣਧੀਰ ਵਾਲਿਆਂ ਨੂੰ, ਖੋਸੇ ਰਣਧੀਰ ਵਾਲਿਆਂ ਨੂੰ।
ਪਤਾ ਨਹੀਂ ਪਰ ਜਗਸੀਰ
ਇਹ ਜੱਗੀ ਮੈਂਬਰ ਆ ਬਾਈ ਜੀ, ਉਹ ਜਗਸੀਰ ਹੋਰ ਹੋਊਗਾ। ਲਓ ਜੀ, ਦੂਜਾ ਇਨਾਮ ਖੋਸਾ ਰਣਧੀਰ ਦੀ ਟੀਮ ਪ੍ਰਾਪਤ ਕਰਦੀ ਹੋਈ। ਅੱਜ ਦੇ ਇਸ ਖੇਡ ਮੇਲੇ ਦਾ ਜਿਹੜਾ ਰਿਜ਼ਲਟ ਹੈ, ਫਸਟ ਡਾਲਾ, ਖੋਸਾ ਰਣਧੀਰ ਸੈਕੰਡ ਗਈ ਆ ਮੇਰੇ ਵੀਰੋ। ਤਾੜੀਆਂ ਮਾਰ ਦਿਓ ਮੇਰੇ ਵੀਰੋ, ਤਾੜੀਆਂ, ਤਾੜਾ ਮਾਰੋ ਤਾੜਾ। ਵਾਹ ਜੀ ਵਾਹ, ਤਾੜਾ ਵੱਜਦਾ ਹੈ।